ਤੁਸੀਂ ਵੇਖ ਰਹੇ ਹੋ Sky News Punjab ਤੇ ਇਸ ਵੇਲੇ ਦੀ ਅਹਿਮ ਖਬਰ ਜੁੜੀ ਹੋਈ ਹੈ ਜੰਮੂ ਕਸ਼ਮੀਰ ਦੇ ਨਾਲ। ਤੁਹਾਨੂੰ ਦੱਸ ਦਈਏ ਕਿ ਜਦੋਂ ਦੀ ਦੇਸ਼ ਦੇ ਵਿੱਚ ਨਵੀਂ ਸਰਕਾਰ ਬਣੀ ਹੈ, ਉਦੋਂ ਤੋਂ ਲੈ ਕੇ ਅੱਜ ਤੱਕ, ਭਾਵ ਕਿ ਪਿਛਲੇ ਚਾਰ ਪੰਜ ਦਿਨਾਂ ਦੇ ਵਿੱਚ ਲਗਾਤਾਰ ਚਾਰ ਵਾਰ ਅੱਤਵਾਦੀ ਹਮਲੇ ਨੇ ਜਿਹੜੇ ਉਹ ਹੋ ਚੁੱਕੀ ਹੈ, ਜਿਹਦੇ 'ਚ ਸ਼ਰਧਾਲੂਆਂ ਦੀ ਜਾਨ ਗਈ ਹੈ, ਜਿਹਦੇ 'ਚ ਸੁਰੱਖਿਆ ਬਲਾਂ ਦੀ ਵੀ ਜਾਨ ਗਈ ਹੈ। ਰੀਸੈਂਟ ਹਮਲੇ ਦੀ ਗੱਲ ਕਰ ਲਈਏ ਤਾਂ ਬੀਤੀ ਸ਼ਾਮ ਰਾਤ ਨੂੰ ਬੀਤੀ ਰਾਤ ਨੂੰ ਅੱਠ ਵੱਜ ਕੇ ਵੀਹ ਮਿੰਟ ਦੇ ਨੇੜੇ ਤੇੜੇ ਸੁਰੱਖਿਆ ਬਲਾਂ ਦੇ ਉੱਤੇ ਅੱਤਵਾਦੀਆਂ ਦੇ ਵੱਲੋਂ ਇੱਕ ਹਮਲਾ ਕੀਤਾ ਜਾਂਦਾ ਹੈ। ਹਮਲਾ ਕਰਨ ਤੋਂ ਬਾਅਦ ਦੇ ਵਿੱਚ, ਕਿਉਂਕਿ ਰਾਤ ਦਾ ਸਮਾਂ ਸੀ, ਉਸ ਵੇਲੇ ਕਿਤੇ ਨਾ ਕਿਤੇ ਅੱਤਵਾਦੀਆਂ ਨੂੰ ਲੱਭਣ ਦੇ ਵਿੱਚ ਮੁਸ਼ਕਲ ਦਰਪੇਸ਼ ਆ ਰਹੀ ਸੀ, ਤਾਂ ਉਸ ਤੋਂ ਬਾਅਦ ਦੇ ਵਿੱਚ ਆਪਰੇਸ਼ਨ ਹੈ ਜਿਹੜਾ ਉਹ ਜਾਰੀ ਕੀਤਾ ਜਾਂਦਾ, ਉਹ ਸ਼ੁਰੂ ਕੀਤਾ ਜਾਂਦਾ ਤੇ ਉਹ ਆਪਰੇਸ਼ਨ ਹੁਣ ਤੱਕ ਲਗਾਤਾਰ ਚੱਲ ਰਿਹਾ ਹੈ। ਰੀਸੈਂਟ ਅਪਡੇਟ ਦੀ ਗੱਲ ਕਰੀਏ ਤਾਂ ਦੋਹਾਂ ਪਾਸਿਆਂ ਤੋਂ ਗੋਲੀਬਾਰੀ ਹੋ ਰਹੀ ਹੈ। ਸੁਰੱਖਿਆ ਬਲ ਆਪਣੇ ਵਾਲੇ ਪਾਸੋਂ ਗੋਲੀਬਾਰੀ ਕਰ ਰਹੇ ਨੇ ਤੇ ਦੂਸਰੇ ਪਾਸੇ ਅੱਤਵਾਦੀ ਵੀ ਕਿਸੇ ਨਾਲੋਂ ਘੱਟ ਨਹੀਂ ਕਹਾਉਂਦੇ ਦਿਖਾਈ ਦੇ ਰਹੇ ਨੇ, ਕਿਉਂਕਿ ਐਡੇ ਵੱਡੇ ਮਨੋਬਲ ਦੇ ਨਾਲ ਜਦੋਂ ਦੇਸ਼ ਦੇ ਵਿੱਚ ਨਵੀਂ ਸਰਕਾਰ ਸਹੁੰ ਚੁੱਕ ਰਹੀ ਹੋਵੇ ਤੇ ਉਸੇ ਵੇਲੇ ਹੀ ਅੱਤਵਾਦੀ ਹਮਲੇ ਸ਼ੁਰੂ ਹੋ ਜਾਣ ਤਾਂ ਉਹਨਾਂ ਦੇ ਮਨੋਬਲ ਦਾ ਖੁਦ ਬਖੁਦ ਅੰਦਾਜ਼ਾ ਲਗਾਇਆ ਜਾ ਸਕਦਾ। ਪਰ ਦੂਜੇ ਪਾਸੇ ਸੁਰੱਖਿਆ ਬਲ ਵੀ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਉਹਨਾਂ ਸਾਰਿਆਂ ਨੂੰ ਨਿਊਟਰਲਾਈਜ਼ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਤੇ ਰੀਸੈਂਟ ਜਿਹੜਾ ਅੱਤਵਾਦੀ ਹਮਲਾ ਹੋਇਆ, ਉਹਦੇ 'ਚ ਸੁਰੱਖਿਆ ਮੁਲਾਜ਼ਮ ਨੇ, ਜਿਹੜੇ ਸੁਰੱਖਿਆ ਕਰਮਚਾਰੀ ਨੇ, ਉਹ ਜ਼ਖਮੀ ਵੀ ਹੋਏ ਨੇ ਤੇ ਇਸ ਤੋਂ ਇਲਾਵਾ ਅੱਤਵਾਦੀਆਂ ਵਾਲੇ ਪਾਸੇ ਵੀ ਕਈ ਜਣਿਆਂ ਦੀਆਂ ਜਿਹੜੀਆਂ ਮੌਤਾਂ ਹੋਈਆਂ ਨੇ। ਇਸ ਤੋਂ ਪਹਿਲਾਂ ਜੇਕਰ ਉਸ ਸੂਚੀ ਨੂੰ ਫਰੋਲਣ ਦੀ ਕੋਸ਼ਿਸ਼ ਕਰੀਏ ਕਿ ਕਿਹੜੇ-ਕਿਹੜੇ ਅੱਤਵਾਦੀ ਹਮਲੇ ਆ ਪਿਛਲੇ ਤਿੰਨ ਚਾਰ ਦਿਨਾਂ ਦੇ ਵਿੱਚ ਹੋਏ ਨੇ, ਤਾਂ ਸੂਚੀ ਦੇ ਵਿੱਚ ਚਾਰ ਅੱਤਵਾਦੀ ਹਮਲੇ ਮੁੱਖ ਤੌਰ ਦੇ ਉੱਤੇ ਦੇਖੇ ਜਾ ਸਕਦੇ ਨੇ। ਇਹਨਾਂ ਨੂੰ ਬਾਰੀ-ਬਾਰੀ ਦੱਸਣ ਦੀ ਕੋਸ਼ਿਸ਼ ਕਰਾਂਗੇ। ਸਭ ਤੋਂ ਪਹਿਲਾਂ ਬਾਰਾਂ ਜੂਨ ਵਾਲੀ ਦੇ ਅੱਤਵਾਦੀ ਹਮਲੇ ਦੀ ਗੱਲ ਕਰ ਲੈਂਦੇ ਆ, ਜਿਹੜਾ ਰਾਤ ਨੂੰ ਸਾਢੇ ਅੱਠ ਵਜੇ ਦੇ ਨੇੜੇ ਤੇੜੇ ਹੋਇਆ ਸੀ ਤੇ ਜੰਮੂ ਕਸ਼ਮੀਰ ਦੇ ਰਿਆਸੀ, ਕਠੂਆ ਤੇ ਡੋਡਾ ਦੇ ਵਿੱਚ, ਖਾਸ ਤੌਰ ਤੇ ਜੰਮੂ ਦੇ ਵਿੱਚ ਆ ਜਾਂਦੇ ਨੇ। ਇਹਨਾਂ 'ਚ ਪਿਛਲੇ ਚਾਰ ਦਿਨਾਂ 'ਚ ਚਾਰ ਅੱਤਵਾਦੀ ਘਟਨਾਵਾਂ ਹੋਈਆਂ ਨੇ। ਇਹਦੇ 'ਚ ਨੌ ਸ਼ਰਧਾਲੂਆਂ ਦੀ ਜਾਨ ਗਈ ਹੈ, ਇੱਕ ਜਵਾਨ ਸ਼ਹੀਦ ਹੋਇਆ ਹੈ ਤੇ ਦੋ ਅੱਤਵਾਦੀ ਹੁਣ ਤੱਕ ਮਾਰੇ ਜਾ ਚੁੱਕੇ ਹੈ। ਤੇ ਇਸ ਤੋਂ ਇਲਾਵਾ ਚਾਰੇ ਘਟਨਾਵਾਂ ਦੇ ਵਿੱਚ ਛੇ ਜਵਾਨਾਂ ਦੇ ਸਮੇਤ ਕੁੱਲ ਉਣੰਜਾ ਲੋਕ ਜ਼ਖਮੀ ਹੋਏ ਦੱਸੇ ਜਾ ਰਹੇ ਆ। ਜਿਹੜਾ ਰਾਤ ਡੋਡਾ ਦੇ ਵਿੱਚ ਹਮਲਾ ਹੋਇਆ, ਉਹ ਦੱਸ ਦਿੰਦੇ ਆ ਕਿ ਡੋਡਾ ਦੇ ਗੰਡੋਹ ਦੇ ਕੋਟਾ ਟਾਪ ਤੇ ਅੱਤਵਾਦੀਆਂ ਦੇ ਵੱਲੋਂ ਸੁਰੱਖਿਆ ਬਲਾਂ ਦੇ ਉੱਪਰ ਹਮਲਾ ਕੀਤਾ ਜਾਂਦਾ ਹੈ, ਫਿਰ ਮੁਕਾਬਲਾ ਹੁੰਦਾ ਦੋਹਾਂ ਦੇ ਵਿਚਾਲੇ ਤੇ ਇਸ ਦੇ ਵਿੱਚ ਸਪੈਸ਼ਲ ਆਪਰੇਸ਼ਨ ਗਰੁੱਪ ਦਾ ਇੱਕ ਕਾਂਸਟੇਬਲ ਹੈ ਜਿਹੜਾ ਉਹ ਜ਼ਖਮੀ ਹੋ ਜਾਂਦਾ। ਤੇ ਹੁਣ ਇਲਾਕੇ ਦੇ ਵਿੱਚ ਸਰਚ ਆਪਰੇਸ਼ਨ ਇੱਕ ਪਾਸੇ ਚਲਾਇਆ ਜਾ ਰਿਹਾ ਤੇ ਦੂਜੇ ਪਾਸੇ ਜਿੱਥੇ ਜਿੱਥੇ ਵੀ ਕੋਈ ਸ਼ੱਕੀ ਦਿਖਾਈ ਦਿੰਦਾ ਹੈ, ਉਹਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ ਤੇ ਨਾਲ ਦੀ ਨਾਲ ਜਿੱਥੇ ਕਿਤੇ ਵੀ ਇਹ ਪਤਾ ਲੱਗਦਾ ਕਿ ਅੱਤਵਾਦੀ ਸਾਹਮਣੇ ਬੈਠੇ ਆ, ਲੁਕੇ ਹੋਏ ਬੈਠੇ ਨੇ, ਤਾਂ ਫਿਰ ਉਹਨਾਂ ਦੇ ਉੱਤੇ ਸਿੱਧਾ ਸਿੱਧਾ ਹਮਲਾ ਕੀਤਾ ਜਾ ਰਿਹਾ। ਤੇ ਇਸ ਤੋਂ ਇਲਾਵਾ ਗਿਆਰਾਂ ਜੂਨ ਦੀ ਗੱਲ ਕਰ ਲੈਂਦੇ ਹਾਂ। ਦੁਪਹਿਰ ਦਾ ਇੱਕ ਵਜੇ ਤੋਂ ਦੋ ਵਜੇ ਦੇ ਨੇੜੇ ਤੇੜੇ ਦਾ ਸਮਾਂ ਹੁੰਦਾ ਹੈ, ਸਥਾਨ ਹੁੰਦਾ ਹੈ ਜੰਮੂ ਦਾ ਡੋਡਾ ਖੇਤਰ। ਉੱਥੇ ਜਿਹੜਾ ਭਦਰਵਾ ਪਠਾਨਕੋਟ ਰੋਡ ਹੈ, ਉਹਦੇ ਤੇ ਚਾਰ ਰਾਸ਼ਟਰੀ ਰਾਈਫਲਜ਼ ਤੇ ਪੁਲਿਸ ਦੀ ਸਾਂਝੀ ਜਾਂਚ ਚੌਕੀ ਦੇ ਉੱਤੇ ਅੱਤਵਾਦੀਆਂ ਦੇ ਵੱਲੋਂ ਗੋਲੀਬਾਰੀ ਕੀਤੀ ਜਾਂਦੀ ਹੈ। ਇਹਦੇ 'ਚ ਪੰਜ ਸਿਪਾਹੀ ਤੇ ਇੱਕ ਵਿਸ਼ੇਸ਼ ਪੁਲਿਸ ਅਧਿਕਾਰੀ ਹੈ ਜਿਹੜਾ ਉਹ ਜ਼ਖਮੀ ਹੋ ਜਾਂਦੇ ਨੇ। ਅੱਤਵਾਦੀ ਸੰਗਠਨ ਹੈ ਜਿਹੜਾ ਕਸ਼ਮੀਰ ਟਾਈਗਰਜ਼, ਉਹਨਾਂ ਦੇ ਵੱਲੋਂ ਇਸ ਹਮਲੇ ਦੀ ਜ਼ਿੰਮੇਵਾਰੀ ਹੈ ਜਿਹੜੀ ਉਹ ਲਈ ਗਈ ਹੈ ਤੇ ਡੋਡਾ ਪੁਲਿਸ ਨੇ ਚਾਰ ਅੱਤਵਾਦੀਆਂ ਦੇ ਸਕੈਚ ਨੇ ਜਿਹੜੇ ਉਹ ਵੀ ਜਾਰੀ ਕਰ ਦਿੱਤੇ ਨੇ ਤੇ ਹਰ ਅੱਤਵਾਦੀ ਬਾਰੇ ਜਾਣਕਾਰੀ ਦੇਣ ਵਾਲੇ ਨੂੰ ਪੰਜ ਲੱਖ ਰੁਪਏ ਦਾ ਇਨਾਮ, ਭਾਵ ਕਿ ਚਾਰਾਂ ਜਣਿਆਂ ਦੀ ਜੇਕਰ ਕੋਈ ਜਾਣਕਾਰੀ ਦਿੰਦਾ ਹੈ ਤੇ ਉਹਨੂੰ ਵੀਹ ਲੱਖ ਰੁਪਏ ਦਾ ਇਨਾਮ ਹੈ ਜਿਹੜਾ ਉਹ ਦਿੱਤਾ ਜਾਏਗਾ। ਪਰ ਅੱਤਵਾਦੀ ਪੰਜ ਲੱਖ ਰੁਪਏ ਦਾ ਇਨਾਮ ਹੈ ਜਿਹੜਾ ਉਹਦਾ ਐਲਾਨ ਕੀਤਾ ਗਿਆ ਹੈ। ਇਸ ਤੋਂ ਪਹਿਲਾਂ ਗਿਆਰਾਂ ਜੂਨ ਨੂੰ ਇੱਕ ਹੋਰ ਹਮਲਾ ਹੁੰਦਾ। ਰਾਤ ਨੂੰ ਅੱਠ ਵਜੇ ਗਿਆਰਾਂ ਜੂਨ ਨੂੰ ਜੰਮੂ ਦੇ ਕਠੂਆ ਖੇਤਰ ਦੇ ਵਿੱਚ ਪਾਕਿਸਤਾਨ ਸਰਹੱਦ ਦੇ ਨੇੜੇ ਪਿੰਡ ਦੇ ਵਿੱਚ ਦੋ ਅੱਤਵਾਦੀ ਆਉਂਦੇ ਹੈ। ਉਹਨਾਂ ਦੇ ਵੱਲੋਂ ਘਰਾਂ ਘਰਾਂ ਦੇ ਦਰਵਾਜ਼ੇ ਖੜਕਾਏ ਜਾਂਦੇ ਹੈ ਤੇ ਪਾਣੀ ਦੀ ਮੰਗ ਕੀਤੀ ਜਾਂਦੀ ਹੈ। ਜਦੋਂ ਘਰ ਦੇ ਵਿੱਚ ਰਹਿ ਰਹੇ ਲੋਕਾਂ ਨੂੰ ਸ਼ੱਕ ਹੁੰਦਾ ਹੈ ਕਿ ਇਹ ਬੰਦੇ ਸਹੀ ਨਹੀਂ ਜਾਪਦੇ ਤਾਂ ਉਹਨਾਂ ਦੇ ਵੱਲੋਂ ਰੌਲਾ ਪਾ ਦਿੱਤਾ ਜਾਂਦਾ ਹੈ ਤੇ ਫਿਰ ਰੌਲਾ ਸੁਣ ਕੇ ਅੱਤਵਾਦੀਆਂ ਦੇ ਵੱਲੋਂ ਗੋਲੀਬਾਰੀ ਕੀਤੀ ਜਾਂਦੀ ਹੈ। ਇਹਦੇ 'ਚ ਇੱਕ ਪਿੰਡ ਵਾਸੀ ਹੈ ਜਿਹੜਾ ਉਹ ਜ਼ਖਮੀ ਹੋਇਆ ਤੇ ਜਦੋਂ ਡੀਆਈਜੀ ਤੇ ਐਸਐਸਪੀ ਮੌਕੇ ਤੇ ਪਹੁੰਚਦੇ ਹੈ ਤਾਂ ਫਿਰ ਉਹ ਜਿਹੜੇ ਅੱਤਵਾਦੀ ਹੁੰਦੇ ਨੇ ਉਹ ਹਮਲਾ ਕਰਨ ਦੀ ਮਨਸ਼ਾ ਦੇ ਨਾਲ ਗ੍ਰਨੇਡ ਸੁੱਟਣ ਦੀ ਕੋਸ਼ਿਸ਼ ਕਰਦੇ ਹੈ ਤੇ ਗ੍ਰਨੇਡ ਸੁੱਟਦੇ ਸੁੱਟਦੇ ਆਪਣੇ ਹੀ ਗ੍ਰਨੇਡ ਦੇ ਨਾਲ ਇੱਕ ਅੱਤਵਾਦੀ ਹੈ ਜਿਹੜਾ ਉੱਥੇ ਉਹ ਮਾਰਿਆ ਜਾਂਦਾ। ਤੇ ਇਸ ਤੋਂ ਪਿੱਛੇ ਚੱਲਦੇ ਹਾਂ, ਨੌਂ ਜੂਨ ਦੀ ਗੱਲ ਕਰਦੇ ਹਾਂ। ਸਭ ਤੋਂ ਇੱਕ ਭਿਆਨਕ ਹਮਲਾ ਜਿਹੜਾ ਉਹ ਅੱਤਵਾਦੀਆਂ ਦੇ ਵੱਲੋਂ ਕੀਤਾ ਗਿਆ ਸੀ ਸ਼ਰਧਾਲੂਆਂ ਦੇ ਨਾਲ ਭਰੀ ਹੋਈ ਬੱਸ ਦੇ ਉੱਤੇ। ਆ ਸਵਾ ਛੇ ਵਜੇ ਦਾ ਟਾਈਮ ਹੁੰਦਾ ਸ਼ਾਮ ਦਾ, ਛੇ ਵੱਜ ਕੇ ਪੰਦਰਾਂ ਮਿੰਟ ਹੋਏ ਹੁੰਦੇ ਨੇ। ਰਿਆਸੀ ਜਿਹੜਾ ਜੰਮੂ ਦੇ ਵਿੱਚ ਪੈ ਜਾਂਦਾ ਹੈ, ਉਸ ਤੇ ਜਦੋਂ ਮੋਦੀ ਸਰਕਾਰ ਸਹੁੰ ਚੁੱਕ ਰਹੀ ਹੁੰਦੀ ਹੈ ਤਾਂ ਦੂਸਰੇ ਪਾਸੇ ਸ਼ਰਧਾਲੂਆਂ ਦੀ ਬੱਸ ਦੇ ਉੱਤੇ ਕਾਂਡਾ ਇਲਾਕੇ ਦੇ ਵਿੱਚ ਸ਼ਿਵਖੋੜੀ ਤੋਂ ਜਿਹੜੀ ਕਟੜਾ ਜਾ ਰਹੀ ਸੀ ਬੱਸ, ਉਹਦੇ ਤੇ ਅੱਤਵਾਦੀਆਂ ਨੇ ਪੱਚੀ ਤੀਹ ਰਾਉਂਡ ਨੇ ਜਿਹੜੇ ਫਾਇਰ ਕੀਤੇ ਸੀ। ਡਰਾਈਵਰ ਦੇ ਗੋਲੀ ਵੱਜੀ ਸੀ। ਗੋਲੀ ਵੱਜਣ ਤੋਂ ਬਾਅਦ ਦੇ ਵਿੱਚ ਬੱਸ ਹੈ ਜਿਹੜੀ ਉਹ ਬੇਕਾਬੂ ਹੋ ਜਾਂਦੀ ਹੈ ਤੇ ਖੱਡ ਦੇ ਵਿੱਚ ਡਿੱਗ ਜਾਂਦੀ ਹੈ। ਇਸ ਦੇ ਵਿੱਚ ਮੌਕੇ ਦੇ ਉੱਤੇ ਚਕਨਾਚੂਰ ਹੋਈ ਬੱਸ ਦੇ ਵਿੱਚ ਮੌਕੇ ਦੇ ਉੱਤੇ ਨੌਂ ਸ਼ਰਧਾਲੂ ਨੇ ਜਿਹੜੇ ਉਹ ਦਮ ਤੋੜ ਜਾਂਦੇ ਹੈ ਤੇ ਇਕਤਾਲੀ ਸ਼ਰਧਾਲੂ ਹੋਰ ਨੇ ਜਿਹੜੇ ਉਹ ਜ਼ਖਮੀ ਹੋ ਜਾਂਦੇ ਆ। ਤੇ ਪੁਲਿਸ ਨੇ ਇਸ ਹਮਲੇ ਦੇ ਵਿੱਚ ਵੀ ਜਿਹੜਾ ਸ਼ੱਕੀ ਅੱਤਵਾਦੀ ਆ ਉਹਦਾ ਸਕੈਚ ਜਾਰੀ ਕੀਤਾ ਸੀ। ਇਸ ਇਕੱਲੇ ਅੱਤਵਾਦੀ ਦੇ ਉੱਤੇ ਵੀਹ ਲੱਖ ਰੁਪਏ ਦਾ ਇਨਾਮ ਰੱਖਿਆ ਗਿਆ ਸੀ ਕਿਉਂਕਿ ਹਮਲਾ ਬੜਾ ਇਸ ਦੇ ਵੱਲੋਂ ਭਿਆਨਕ ਕੀਤਾ ਗਿਆ ਸੀ। ਤੇ ਇਸ ਤੋਂ ਇਲਾਵਾ ਇਸੇ ਮਾਮਲੇ ਨੂੰ ਲੈ ਕੇ ਦੋ ਸੌ ਤੋਂ ਵੱਧ ਸ਼ੱਕੀ ਵਿਅਕਤੀਆਂ ਨੂੰ ਜਿਹੜਾ ਪੁਲਿਸ ਦੇ ਵੱਲੋਂ ਹਿਰਾਸਤ ਦੇ ਵਿੱਚ ਲਿਆ ਗਿਆ। ਵਾਰੀ-ਵਾਰੀ ਉਹਨਾਂ ਦੇ ਕੋਲੋਂ ਪੁੱਛਗਿੱਛ ਹੈ ਜਿਹੜੀ ਉਹ ਕੀਤੀ ਜਾ ਰਹੀ ਹੈ। ਸੋ ਕਿਸ ਤਰੀਕੇ ਦੇ ਨਾਲ ਜੰਮੂ ਕਸ਼ਮੀਰ ਇਲਾਕੇ ਦੇ ਵਿੱਚ ਅੱਤਵਾਦ ਦਾ ਬੋਲਬਾਲਾ ਹੁਣ ਦਿਖਾਈ ਦੇ ਰਿਹਾ ਹੈ। ਇੱਕ ਪਾਸੇ ਮੋਦੀ ਸਰਕਾਰ ਦੇ ਵੱਲੋਂ ਨਵੀਂ ਕੈਬਨਿਟ ਦੀ ਕੈਬਨਿਟ ਦੀ ਫਾਰਮੇਸ਼ਨ ਕੀਤੀ ਗਈ, ਸਹੁੰ ਚੁੱਕ ਸਮਾਗਮ ਨੇ ਜਿਹੜੇ ਉਹ ਸ਼ੁਰੂ ਕੀਤੇ ਗਏ, ਤਾਂ ਦੂਜੇ ਪਾਸੇ ਇਹ ਜਿਹੜੇ ਸਮਾਜ ਵਿਰੋਧੀ ਤੱਤ ਨੇ ਜਿਹੜੇ ਦੇਸ਼ ਦੇ ਵਿੱਚ ਅਰਾਜਕਤਾ ਫੈਲਾਉਣੀ ਚਾਹੁੰਦੇ ਨੇ, ਇਹਨਾਂ ਦੇ ਵੱਲੋਂ ਵੀ ਆਪਣੇ ਜਿਹੜੀਆਂ ਕਾਰਵਾਈਆਂ ਉਹ ਸ਼ੁਰੂ ਕਰ ਦਿੱਤੀਆਂ ਜਾਂਦੀਆਂ ਨੇ। ਇਹ ਇੱਕੋ ਹੀ ਕਾਰਵਾਈ ਕਰ ਸਕਦੇ ਆ, ਨਿਹੱਥੇ ਲੋਕਾਂ ਦੇ ਉੱਤੇ ਗੋਲੀਆਂ ਚਲਾ ਸਕਦੇ ਆ। ਉਹੀ ਕੁਝ ਇਹਨਾਂ ਨੇ ਕੀਤਾ। ਸ਼ਰਧਾਲੂਆਂ ਦੀ ਬੱਸ ਦੇ ਉੱਤੇ ਅਟੈਕ ਕਰਕੇ ਇਹਨਾਂ ਨੇ ਇਸ ਹਮਲੇ ਦੀ ਸ਼ੁਰੂਆਤ ਕੀਤੀ ਸੀ ਤੇ ਉਸ ਤੋਂ ਬਾਅਦ ਦੇ ਵਿੱਚ ਲਗਾਤਾਰ ਚਾਰ ਵਾਰ ਇਹਨਾਂ ਦੇ ਵੱਲੋਂ ਚਾਰ ਪੰਜ ਦਿਨਾਂ ਦੇ ਵਕਫੇ ਦੇ ਦਰਮਿਆਨ ਹੀ ਹਮਲੇ ਕੀਤੇ ਜਾਂਦੇ ਨੇ। ਤੇ ਹੁਣ ਰੀਸੈਂਟ ਜਿਹੜਾ ਅੱਠ ਵੱਜ ਕੇ ਵੀਹ ਮਿੰਟ ਤੇ ਬੀਤੀ ਰਾਤ ਹਮਲਾ ਹੋਇਆ ਸੀ, ਉਸ ਹਮਲੇ ਨੂੰ ਲੈ ਕੇ ਹੁਣ ਤੱਕ ਮੁੱਠਭੇੜ ਜਾਰੀ ਹੈ। ਦੋਹਾਂ ਪਾਸਿਆਂ ਤੋਂ ਗੋਲੀਬਾਰੀ ਕੀਤੀ ਜਾ ਰਹੀ ਹੈ ਤੇ ਇੱਕ ਟੁਕੜੀ ਤਾਂ ਇੱਧਰ ਗੋਲੀਬਾਰੀ ਦੇ ਵਿੱਚ ਵਿਅਸਤ ਹੈ ਤੇ ਦੂਸਰੇ ਪਾਸੇ ਸੁਰੱਖਿਆ ਬਲਾਂ ਦੀ ਦੂਸਰੀ ਟੁਕੜੀ ਹੈ ਜਿਹੜੀ ਉਹ ਪੂਰੇ ਇਲਾਕੇ ਨੂੰ ਛਾਨਣ ਦੇ ਵਿੱਚ ਲੱਗੀ ਹੋਈ ਹੈ। ਥਾਂ ਥਾਂ ਦੇ ਉੱਤੇ ਸਿਕਿਉਰਿਟੀ ਹੈ ਜਿਹੜੀ ਉਹਨੂੰ ਟਾਈਟ ਕਰ ਦਿੱਤਾ ਗਿਆ, ਕਿਸੇ ਨੂੰ ਵੀ ਉੱਥੋਂ ਲੰਘਣ ਨਹੀਂ ਦਿੱਤਾ ਜਾ ਰਿਹਾ। ਪੁਲਿਸ ਦੀ ਤੇ ਸੁਰੱਖਿਆ ਬਲਾਂ ਦੀ ਇਹੀ ਕੋਸ਼ਿਸ਼ ਹੈ ਕਿ ਜਲਦੀ ਤੋਂ ਜਲਦੀ ਇਹਨਾਂ ਲੋਕਾਂ ਨੂੰ ਫੜਿਆ ਜਾਵੇ ਜਾਂ ਫਿਰ ਇਹਨਾਂ ਨੂੰ ਮੌਕੇ ਦੇ ਉੱਤੇ ਨਿਊਟਰਲਾਈਜ਼ ਕੀਤਾ ਜਾਵੇ, ਕਿਉਂਕਿ ਆਖਰਕਾਰ ਦੇਸ਼ ਦਾ ਇਹ ਨੁਕਸਾਨ ਪਹੁੰਚਾਉਂਦੇ ਨੇ। ਜੰਮੂ ਕਸ਼ਮੀਰ ਪਹਿਲਾਂ ਤੋਂ ਹੀ ਲਗਾਤਾਰ ਇਸ ਤਰੀਕੇ ਦੇ ਵਿਵਾਦਾਂ ਦਾ ਕੇਂਦਰ ਬਣਿਆ ਰਿਹਾ ਤੇ ਮੋਦੀ ਸਰਕਾਰ ਦੇ ਕੋਲੇ ਵੀ ਲਗਾਤਾਰ ਜੰਮੂ ਕਸ਼ਮੀਰ ਦੇ ਜਿੰਨੇ ਵੀ ਉੱਥੋਂ ਦੇ ਪੋਲੀਟੀਸ਼ੀਅਨ ਨੇ ਜਾਂ ਫਿਰ ਜਿੰਨੇ ਵੀ ਉੱਥੋਂ ਦੇ ਆਮ ਲੋਕ ਨੇ, ਉਹ ਲਗਾਤਾਰ ਮੋਦੀ ਸਰਕਾਰ ਤੋਂ ਮੰਗ ਕਰਦੇ ਹੁੰਦੇ ਆ ਕਿ ਕੋਈ ਤਕੜਾ ਸਟੈਪ ਹੈ ਜਿਹੜਾ ਉਹ ਚੁੱਕਿਆ ਜਾਵੇ ਤਾਂ ਜੋ ਇਸ ਤਰੀਕੇ ਦੀਆਂ ਘਟਨਾਵਾਂ ਨੇ ਜਿਹੜੀਆਂ ਉਹਨਾਂ ਨੂੰ ਨੱਥ ਪਾਈ ਜਾ ਸਕੇ। ਨਵੀਂ ਸਰਕਾਰ ਬਣ ਚੁੱਕੀ ਹੈ ਤੇ ਨਾਲ ਦੀ ਨਾਲ ਨਵੀਂ ਸਰਕਾਰ ਦਾ ਸਵਾਗਤ ਇਹਨਾਂ ਅੱਤਵਾਦੀਆਂ ਦੇ ਵੱਲੋਂ ਚਾਰ ਨਵੇਂ ਹਮਲਿਆਂ ਦੇ ਨਾਲ ਕੀਤਾ ਗਿਆ ਹੈ ਤੇ ਹੁਣ ਇਸ ਤੋਂ ਬਾਅਦ ਦੇ ਵਿੱਚ ਮੋਦੀ ਸਰਕਾਰ ਕਿਸ ਤਰੀਕੇ ਦਾ ਜਵਾਬ ਦਿੰਦੀ ਹੈ, ਉਹਦੇ ਤੇ ਸਭ ਦੀਆਂ ਨਜ਼ਰਾਂ ਬਣੀਆਂ ਰਹਿਣਗੀਆਂ।